ਲੁਧਿਆਣਾ ਦੇ ਪ੍ਰਤਾਪ ਚੌਂਕ ਨਜ਼ਦੀਕ ਥਾਣਾ ਨੰਬਰ 6 ਡਿਵੀਜ਼ਨ ਦੀ ਪੁਲਿਸ ਵੱਲੋਂ 124 ਪੇਟੀਆਂ ਨਾਜਾਇਜ਼ ਸ਼ਰਾਬ ਦੀਆਂ ਜ਼ਬਤ ਕੀਤੀਆਂ ਗਈਆਂ ਨੇ। ਇਹਨਾਂ ਵਿੱਚੋਂ ਕੁਝ ਪੇਟੀਆਂ ਰਾਇਲ ਸੀਕ੍ਰੇਟ ਤੇ ਕੁਝ ਲਾਰਡਸ ਮਾਰਕੇ ਦੀਆਂ ਸੀ। ਪੁਲਿਸ ਵੱਲੋਂ ਬਲੈਰੋ ਗੱਡੀ ਵੀ ਇਸ ਦੇ ਨਾਲ ਹੀ ਜ਼ਬਤ ਕੀਤੀ ਗਈ ਹੈ। ਫਿਲਹਾਲ ਗੱਡੀ ਦਾ ਚਾਲਕ ਮੌਕੇ ਤੋਂ ਫਰਾਰ ਹੈ, ਪਰ ਪੁਲਿਸ ਵੱਲੋਂ ਗੱਡੀ ਦੇ ਕਾਗਜ਼ਾਂ ਦੇ ਆਧਾਰ ਤੇ ਛਾਣਬੀਣ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ਰਾਬ ਦੀਆਂ ਬੋਤਲਾਂ ਤੇ "ਫੋਰ ਸੇਲ ਇਨ ਅਰੁਣਾਚਲ ਪ੍ਰਦੇਸ਼" ਲਿਖਿਆ ਹੋਇਆ ਹੈ।
ਅਫਸਰਾਂ ਦੇ ਹੁਕਮ ਦੇ ਮੁਤਾਬਕ ਜਿਹੜਾ ਸ਼ੱਕੀ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਤੇ ਜਿਹੜੀ ਇੱਕ ਗੱਡੀ ਆ ਆਪਣੇ ਬਲੈਰੋ, ਉਹ ਇੱਧਰੋਂ ਸ਼ੇਰਪੁਰ ਵੱਲੋਂ ਆਈ ਸੀ ਤੇ ਜਿਹੜੀ ਐਸਆਈ ਸੁਲੱਖਣ ਸਿੰਘ ਨੇ ਉਹਨੂੰ ਸ਼ੱਕ ਜਿਹੜਾ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਗੱਡੀ ਭਜਾ ਕੇ ਰਾਮਨਗਰ ਉੱਧਰ ਗਲੀ 'ਚ ਵੜ ਗਈ ਤੇ ਉਹਦਾ ਪਿੱਛਾ ਕੀਤਾ ਤੇ ਡਰਾਈਵਰ ਜਿਹੜਾ ਗੱਡੀ ਛੱਡ ਕੇ ਭੱਜ ਗਿਆ। ਤੇ ਜਦੋਂ ਗੱਡੀ ਦੀ ਤਰਪਾਲ ਉਤਾਰ ਕੇ ਉਹਨੂੰ ਚੈੱਕ ਕੀਤਾ, ਉਹਦੇ ਵਿੱਚੋਂ 124 ਪੇਟੀਆਂ ਸ਼ਰਾਬ ਦੀਆਂ ਅੰਗਰੇਜ਼ੀ ਬਰਾਮਦ ਹੋਈਆਂ, ਜਿਨ੍ਹਾਂ ਵਿੱਚੋਂ 99 ਪੇਟੀਆਂ ਰੋਇਲ ਸੀ ਤੇ 35 ਪੇਟੀਆਂ ਜਿਹੜੀਆਂ ਉਹ ਇਹ ਦੂਸਰੀਆਂ ਲੋਡ ਸੀ।
ਇਹ ਸਰ ਜਿਹੜਾ ਨਾਕਾ,
ਅਫਸਰਾਂ ਦੇ ਹਦਾਇਤ ਦੇ ਮੁਤਾਬਕ ਆਉਂਦੇ ਆ, ਉਹ ਰੂਟੀਨ ਵਿੱਚ ਲਾਉਂਦੇ ਆ।
ਇਹ ਸਮਾਂ ਕਿੰਨੇ ਵਜੇ ਸੀ ਸਰ ਜਦੋਂ ਆਪਣਾ ਫੜੀ ਇੱਕ?
ਕੋਈ 12-1 ਵਜੇ ਦੀ ਗੱਲ ਹੈ।
ਰਾਤ ਦੇ ਸੀ?
ਨਹੀਂ, ਦਿਨ ਦੇ।
ਦਿਨ ਦੇ, ਦਿਨੇ?
ਜੀ।
ਅੱਜ ਸਰ?
ਅੱਜ
ਬਾਹਰ ਦੀ ਦਾਰੂ ਸੀ, ਸ਼ਰਾਬ ਸੀ ਜੀ?
ਸ਼ਰਾਬ ਇਹ ਅਰੁਣਾਚਲ ਪ੍ਰਦੇਸ਼ ਦੇ ਉੱਤੇ ਲੱਗਿਆ ਹੋਇਆ ਵੀ ਉੱਧਰ ਦੀ ਸੇਲ ਦੀ ਹੈ।
ਚੋਣ ਜਾਬਤੇ ਲੱਗੇ ਹੋਣ ਕਾਰਨ ਪੁਲਿਸ ਇਸ ਫੜੀ ਗਈ ਸ਼ਰਾਬ ਨੂੰ ਚੋਣਾਂ ਦੌਰਾਨ ਲੋਕਾਂ ਵਿੱਚ ਵੰਡੇ ਜਾਣ ਦੇ ਸ਼ੱਕ ਨਾਲ ਵੀ ਵੇਖ ਰਹੀ ਹੈ। ਪੁਲਿਸ ਵਿਭਾਗ ਵੱਲੋਂ ਨਾਕੇਬੰਦੀਆਂ ਤੇ ਛਾਪੇਮਾਰੀਆਂ ਕਰਕੇ ਲਗਾਤਾਰ ਨਾਜਾਇਜ਼ ਸ਼ਰਾਬ ਸ਼ਹਿਰਾਂ ਅੰਦਰ ਆਉਣ ਤੋਂ ਰੋਕੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਲੁਧਿਆਣਾ ਦਿਹਾਤੀ ਪੁਲਿਸ ਵੱਲੋਂ 300 ਦੇ ਕਰੀਬ ਦੇਸੀ ਸ਼ਰਾਬ ਜਗਰਾਉਂ ਵਾਲੇ ਪਾਸਿਓਂ ਵੀ ਜ਼ਬਤ ਕੀਤੀ ਗਈ ਸੀ। ਲੁਧਿਆਣਾ ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।